ਇਸ ਵਕਤ ਦੀਆਂ ਚਾਰ ਵੱਡੀਆਂ ਖਬਰਾਂ ਨੇ, ਚਾਰਾਂ ਤੇ ਆਪਾਂ ਚਰਚਾ ਕਰਾਂਗੇ, ਗੌਰ ਨਾਲ ਸੁਣਿਓ। ਪਹਿਲੀ ਖਬਰ ਹੈ ਕਿ ਭਗਵੰਤ ਮਾਨ ਨੂੰ ਬਹੁਤ ਵੱਡਾ ਘੇਰਾ ਪੈ ਗਿਆ ਤੇ ਕੇਜਰੀਵਾਲ ਦੇ ਦਿੱਤੇ ਬਿਆਨ ਨੇ ਹੀ ਭਗਵੰਤ ਮਾਨ ਨੂੰ ਘੇਰਾ ਪਵਾ ਦਿੱਤਾ ਤੇ ਫਸਾ ਦਿੱਤਾ ਹੈ। ਇਹ ਮਾਮਲਾ ਕੀ ਹੈ, ਤੁਹਾਨੂੰ ਅੱਗੇ ਪੂਰਾ ਦੱਸਦੇ ਹਾਂ। ਦੂਜਾ ਮਾਮਲਾ ਹੈ ਕਿ ਭਾਜਪਾ ਦੇ ਇੱਕ ਸੀਨੀਅਰ ਆਗੂ ਨੇ, ਬੀਜੇਪੀ ਦੇ ਆਗੂ ਨੇ ਡੱਲੇਵਾਲ ਹੋਰਾਂ ਦੇ ਚੱਲ ਰਹੇ ਅੰਦੋਲਨ ਤੇ ਬਹੁਤ ਵੱਡੇ ਦੋਸ਼ ਲਾਏ ਨੇ ਔਰ ਬਹੁਤ ਵੱਡੀਆਂ ਗੱਲਾਂ ਬੋਲੀਆਂ ਨੇ, ਉਹ ਵੀ ਤੁਹਾਨੂੰ ਆਪਾਂ ਅੱਗੇ ਦੱਸਦੇ ਹਾਂ ਕਿ ਕਿਆ ਕੀ ਹੈ। ਤੀਜਾ ਹੈ ਕਿ ਬੀਬੀ ਜਗੀਰ ਕੌਰ ਨੇ ਸੁਖਬੀਰ ਬਾਦਲ ਤੇ ਹਮਲਾ ਕਰਨ ਵਾਲੇ ਜਿਹੜਾ ਨਰੈਣ ਸਿੰਘ ਚੌੜਾ ਹੈ, ਉਹਦੇ ਸਬੰਧ ਦੇ ਵਿੱਚ ਵੱਡੀ ਗੱਲ ਬੋਲੀ ਹੈ, ਜਿਹਦੇ ਤੇ ਵੱਡੀ ਚਰਚਾ ਹੈ, ਉਹ ਵੀ ਤੁਹਾਨੂੰ ਆਪਾਂ ਅੱਗੇ ਦੱਸਦੇ ਹਾਂ। ਔਰ ਚੌਥਾ ਮਾਮਲਾ ਹੈ ਕਿ ਪੰਜਾਬ ਦੇ ਵਿੱਚ ਕੁਝ ਬੱਚਿਆਂ ਦੇ ਘਰ ਦੇ ਵਿੱਚ ਐਨਆਈਏ ਨੇ, ਨੈਸ਼ਨਲ ਇਨਵੈਸਟੀਗੇਟਿਵ ਏਜੰਸੀ ਨੇ ਰੇਡ ਮਾਰੀ ਹੈ ਔਰ ਬੱਚਿਆਂ ਦੀਆਂ ਕਿਤਾਬਾਂ ਤੇ ਬਸਤੇ ਫਰੋਲਦੀ ਰਹੀ ਹੈ ਐਨਆਈਏ, ਔਰ ਇਹਦੇ ਉੱਪਰ ਵੀ ਬਹੁਤ ਵੱਡਾ ਰੌਲਾ ਪੈ ਗਿਆ। ਇਹਦੇ ਉੱਪਰ ਵੀ ਪੂਰੀ ਜਾਣਕਾਰੀ ਅੱਗੇ ਦਿੰਨੇ ਆ। ਹੁਣ ਆਪਾਂ ਪਹਿਲੀ ਗੱਲ ਸ਼ੁਰੂ ਕਰਦੇ ਹਾਂ। ਭਗਵੰਤ ਮਾਨ ਨੂੰ ਘੇਰਾ ਪੈ ਗਿਆ। ਘੇਰਾ ਪਿਆ ਉਦੋਂ ਜਦੋਂ ਪਿਛਲੇ ਪੱਚੀ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਅੱਜ ਅੱਠਵਾਂ ਬਲਾਸਟ ਇੱਕ ਪੁਲਿਸ ਥਾਣੇ, ਇੱਕ ਚੌਂਕੀ ਦੇ ਵਿੱਚ ਹੋਣ ਦੀ ਖਬਰ ਆ ਰਹੀ ਹੈ ਔਰ ਲਗਾਤਾਰ ਪੰਜਾਬ ਦੇ ਵਿੱਚ ਬੰਬ ਧਮਾਕੇ ਤੇ ਬਲਾਸਟ ਤੇ ਗ੍ਰਨੇਡ ਹਮਲਿਆਂ ਦੀਆਂ ਖਬਰਾਂ ਲਗਾਤਾਰ ਆ ਰਹੀਆਂ ਨੇ ਔਰ ਇਹਨਾਂ ਚੋਂ ਜ਼ਿਆਦਾਤਰ ਪੁਲਿਸ ਥਾਣਿਆਂ ਤੇ ਪੁਲਿਸ ਚੌਂਕੀਆਂ ਦੇ ਉੱਪਰ ਹੋਏ ਨੇ। ਤੇ ਅੱਜ ਹੁਣ ਤਾਜ਼ਾ ਤਾਜ਼ਾ, ਪਹਿਲਾਂ ਤਾਂ ਬੀਤੇ ਦਿਨੀ ਜਿਹੜਾ ਗੁਰਦਾਸਪੁਰ ਦਾ ਕਲਾਨੌਰ ਹੈ, ਉਹਦਾ ਇੱਕ ਥਾਣਾ ਬਖਸ਼ੀਵਾਲਾ, ਉਹਦੇ ਪੁਲਿਸ ਚੌਂਕੀ ਦੇ ਉੱਪਰ ਹਮਲਾ ਹੋਇਆ ਸੀਗਾ, ਗ੍ਰਨੇਡ ਹਮਲਾ, ਉਹਦੀ ਅਜੇ ਜਾਂਚ ਚੱਲ ਹੀ ਰਹੀ ਹੈ। ਤਾਂ ਇੱਕ ਨਵੀਂ ਖਬਰ ਰਾਤ ਆ ਗਈ ਕਿ ਗੁਰਦਾਸਪੁਰ ਦੇ ਹੀ ਵਡਾਲਾ ਬਾਂਗਰ ਦੇ ਵਿੱਚ ਇੱਕ ਬੰਦ ਪਈ ਪੁਲਿਸ ਚੌਂਕੀ ਦੇ ਉੱਪਰ ਹਮਲਾ ਹੋਇਆ ਔਰ ਉਹਦੇ 'ਚ ਧਮਾਕੇ ਦੀ ਆਵਾਜ਼ ਆਈ ਹੈ। ਹੁਣ ਇਸ ਮਾਮਲੇ ਦੇ ਉੱਪਰ ਭਗਵੰਤ ਮਾਨ ਨੂੰ ਵੱਡਾ ਘੇਰਾ ਪੈ ਗਿਆ, ਵਿਰੋਧੀ ਪਾਰਟੀਆਂ ਨੇ ਘੇਰ ਲਿਆ, ਵੱਡੇ ਸਵਾਲ ਖੜੇ ਹੋ ਗਏ ਨੇ। ਔਰ ਉਸ ਵਕਤ ਜਦੋਂ ਪੰਜਾਬ 'ਚ ਵੱਡੇ ਧਮਾਕੇ ਹੋ ਰਹੇ ਨੇ ਤਾਂ ਉਧਰ ਕੇਜਰੀਵਾਲ ਦਿੱਲੀ ਦੇ ਵਿੱਚ ਕੁਝ ਐਸੇ ਬਿਆਨ ਦੇ ਰਿਹਾ ਜਿਨ੍ਹਾਂ ਨੇ ਭਗਵੰਤ ਮਾਨ ਨੂੰ ਹੋਰ ਵੀ ਜ਼ਿਆਦਾ ਘੇਰਨ ਦੇ ਵਿੱਚ ਰੋਲ ਅਦਾ ਕੀਤਾ ਹੈ। ਕਿਉਂਕਿ ਜਦੋਂ ਪੰਜਾਬ ਦਾ ਆਹ ਮਾਹੌਲ ਬਣਿਆ ਪਿਆ ਤਾਂ ਉਧਰ ਦਿੱਲੀ ਦੇ ਵਿੱਚ ਕੇਜਰੀਵਾਲ ਇਹ ਕਹਿ ਰਿਹਾ ਕਿ ਦਿੱਲੀ ਦਾ ਕੰਟਰੋਲ ਪੁਲਿਸ ਦਾ, ਪ੍ਰਸ਼ਾਸਨ ਦਾ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਹੱਥ 'ਚ ਹੈ ਔਰ ਕੇਜਰੀਵਾਲ ਇਹ ਕਹਿ ਰਿਹਾ ਕਿ ਵੇਖੋ ਦਿੱਲੀ 'ਚ ਵਾਰਦਾਤਾਂ ਹੋ ਰਹੀਆਂ ਨੇ, ਦਿੱਲੀ ਦੇ ਵਿੱਚ ਗਲਤ ਘਟਨਾਵਾਂ ਹੋ ਰਹੀਆਂ ਨੇ ਤੇ ਇੱਥੋਂ ਦੀ ਜਿਹੜਾ ਗ੍ਰਹਿ ਮੰਤਰੀ ਅਮਿਤ ਸ਼ਾਹ ਹੈ ਉਹ ਮੌਜ ਨਾਲ ਤੁਰਿਆ ਫਿਰਦਾ, ਉਹਦੇ ਤੋਂ ਰੋਕ ਨਹੀਂ ਲੱਗ ਰਹੀ, ਉਹ ਫੇਲ ਸਾਬਤ ਹੋ ਰਿਹਾ, ਉਹਦੀ ਪੁਲਿਸ ਫੇਲ ਸਾਬਤ ਹੋ ਰਹੀ ਆ। ਔਰ ਕੇਜਰੀਵਾਲ ਨੇ ਇੱਥੋਂ ਤੱਕ ਕਿਹਾ ਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਦਿੱਲੀ ਦੇ ਗ੍ਰਹਿ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ।
ਹੁਣ ਜਦੋਂ ਪੰਜਾਬ ਦੇ ਵਿੱਚ ਲਗਾਤਾਰ ਆ ਘਟਨਾਵਾਂ ਹੋ ਰਹੀਆਂ ਨੇ, ਤਾਂ ਹੁਣ ਵਿਰੋਧੀ ਪਾਰਟੀਆਂ ਨੇ ਇਹ ਕਹਿਣਾ ਸ਼ੁਰੂ ਕਰਤਾ ਵੀ ਕੇਜਰੀਵਾਲ ਸਾਹਿਬ, ਦਿੱਲੀ 'ਚ ਤਾਂ ਚਲੋ ਤੁਹਾਡੀ ਸਰਕਾਰ ਤਾਂ ਹੈ, ਪਰ ਪੁਲਿਸ ਦਾ ਕੰਟਰੋਲ ਤੁਹਾਡੇ ਕੋਲ ਨਹੀਂ। ਉੱਥੇ ਤੁਸੀਂ ਕਹਿ ਰਹੇ ਹੋ ਕਿ ਇਹਦਾ ਜ਼ਿੰਮੇਵਾਰ ਤਾਂ ਗ੍ਰਹਿ ਮੰਤਰਾਲੇ ਦਾ ਮੰਤਰੀ ਅਮਿਤ ਸ਼ਾਹ ਹੈ, ਪਰ ਇੱਥੇ ਪੰਜਾਬ 'ਚ ਵਿਰੋਧੀ ਕਹਿ ਰਹੇ ਆ ਇੱਥੇ ਤਾਂ ਪੁਲਿਸ ਦਾ ਕੰਟਰੋਲ ਵੀ ਤੁਹਾਡੇ ਕੋਲ ਹੈ, ਇੱਥੇ ਤਾਂ ਸਾਰੀ ਸਰਕਾਰ ਤੁਹਾਡੀ ਮੁੱਠੀ 'ਚ ਚੱਲਦੀ ਹੈ, ਤੁਹਾਡਾ ਭਗਵੰਤ ਮਾਨ ਮੁੱਖ ਮੰਤਰੀ ਆ ਤੇ ਉਹੀਓ ਹੀ ਪੰਜਾਬ ਦਾ ਗ੍ਰਹਿ ਮੰਤਰੀ ਵੀ ਹੈ, ਤਾਂ ਫਿਰ ਇੱਥੇ ਪੰਜਾਬ ਦੇ ਵਿੱਚ ਤੁਹਾਡੇ ਤੋਂ ਇਹ ਜਿਹੜੀਆਂ ਰੋਜ਼ਾਨਾ ਘਟਨਾਵਾਂ ਵਾਪਰ ਰਹੀਆਂ ਉਹ ਰੁਕ ਕਿਉਂ ਨਹੀਂ ਰਹੀਆਂ? ਇੱਥੇ ਤੁਸੀਂ ਕਿਉਂ ਨਹੀਂ ਕੁਝ ਕਰ ਪਾ ਰਹੇ? ਜਦੋਂ ਕਿ ਪਹਿਲਾਂ ਹੀ ਅੰਦਰੂਨੀ ਖੂਫੀਆ ਰਿਪੋਰਟਾਂ ਸਰਕਾਰ ਕੋਲ ਪਹੁੰਚ ਗਈਆਂ ਸੀ ਕਿ ਪੰਜਾਬ ਦੇ ਵਿੱਚ ਪੁਲਿਸ ਥਾਣਿਆਂ ਤੇ ਪੁਲਿਸ ਚੌਂਕੀਆਂ ਨੂੰ ਨਿਸ਼ਾਨਾ ਬਣਾਇਆ ਜਾ ਸਕਦਾ ਹੈ, ਹਮਲੇ ਹੋ ਸਕਦੇ ਨੇ। ਇਹਦੇ ਬਾਵਜੂਦ ਵੀ ਜੇ ਆਹ ਕੰਮ ਹੋ ਰਹੇ ਨੇ ਤਾਂ ਵਿਰੋਧੀ ਕਹਿ ਰਹੇ ਨੇ ਤੁਹਾਡੀ ਸਰਕਾਰ ਕਿੱਥੇ ਸੁੱਤੀ ਹੈ, ਭਗਵੰਤ ਮਾਨ ਤੇ ਗ੍ਰਹਿ ਮੰਤਰੀ ਭਗਵੰਤ ਮਾਨ ਕਿੱਥੇ ਸੁੱਤਾ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਕਿੱਥੇ ਗਵਾਚੀ ਪਈ ਹੈ। ਤਾਂ ਇਹ ਭਗਵੰਤ ਮਾਨ ਨੂੰ ਜਿਹੜਾ ਘੇਰਾ ਪਿਆ, ਵੈਸੇ ਵੀ ਵਿਰੋਧੀਆਂ ਨੇ ਸਵਾਲ ਉਠਾਉਣੇ ਸੀ, ਪਰ ਕੇਜਰੀਵਾਲ ਦੇ ਦਿੱਲੀ 'ਚ ਅਮਿਤ ਸ਼ਾਹ ਨੂੰ ਘੇਰਨ ਤੋਂ ਬਾਅਦ ਇਹ ਘੇਰਾ ਭਗਵੰਤ ਮਾਨ ਨੂੰ ਹੋਰ ਵੱਡਾ ਪਿਆ। ਹੁਣ ਤੁਸੀਂ ਦੱਸਿਓ ਕੀ ਇਹ ਗੱਲ ਠੀਕ ਹੈ? ਦਿੱਲੀ ਦੇ ਵਿੱਚ ਕੇਜਰੀਵਾਲ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਦੋਸ਼ ਲਾ ਰਹੇ ਨੇ ਜਿਹੜੇ ਕਿ ਭਾਜਪਾ ਦੇ ਆ, ਪਰ ਪੰਜਾਬ ਦੇ ਵਿੱਚ ਜੇ ਅਮਨ ਕਾਨੂੰਨ ਸ਼ਾਂਤੀ ਕਾਇਮ ਨਹੀਂ ਹੈ ਤਾਂ ਇਹਦਾ ਫਿਰ ਜੁੰਮਾ ਕਿਸ ਦਾ ਹੈ? ਕੀ ਇਹਦਾ ਜੁੰਮਾ ਵੀ ਸੈਂਟਰ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਸਿਰ ਲਾਇਆ ਜਾਣਾ ਚਾਹੀਦਾ ਹੈ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਇਹਦੇ ਤੇ ਲਿਖ ਦਿਓ। ਹੁਣ ਦੂਜਾ ਮੁੱਦਾ ਹੈ, ਬੀਜੇਪੀ ਦੇ ਇੱਕ ਸੀਨੀਅਰ ਆਗੂ ਹਰਜੀਤ ਗਰੇਵਾਲ ਨੇ ਡੱਲੇਵਾਲ ਦੇ ਚੱਲ ਰਹੇ ਅੰਦੋਲਨ ਦੇ ਉੱਪਰ ਬਹੁਤ ਹੀ ਵੱਡਾ ਸਵਾਲ ਖੜਾ ਕੀਤਾ ਹੈ। ਵੱਡਾ ਰੌਲਾ ਪੈ ਜਾਣਾ ਇਹਦੇ ਤੇ। ਉਹਨੇ ਕਹਿ ਦਿੱਤਾ, ਉਹ ਕਹਿੰਦਾ ਕਿ ਡੱਲੇਵਾਲ ਹੋਰਾਂ ਦਾ ਜਿਹੜਾ ਇਹ ਅੰਦੋਲਨ ਚੱਲ ਰਿਹਾ ਹੈ, ਇਹਦੇ ਪਿੱਛੇ ਵਿਦੇਸ਼ੀ ਤਾਕਤਾਂ ਨੇ, ਇਹਦੇ ਪਿੱਛੇ ਵਿਦੇਸ਼ੀ ਸ਼ਕਤੀਆਂ ਦਾ ਹੱਥ ਹੈ। ਉਹ ਇਹ ਵੀ ਕਹਿ ਰਿਹਾ ਕਿ ਜਿਹੜੇ ਨਿੱਜਰ ਹੋਰਾਂ ਦਾ ਕਤਲ ਉਧਰ ਹੋਇਆ ਤਾਂ ਉਦਾਂ ਦੇ ਜਿਹੜੇ ਗਰਮ ਖਿਆਲੀ ਬੰਦੇ ਨੇ ਉਹ ਇਸ ਅੰਦੋਲਨ ਦੇ ਵਿੱਚ ਵੜੇ ਹੋਏ ਨੇ ਔਰ ਉਹ ਇਸ ਅੰਦੋਲਨ ਨੂੰ ਆਪਣੇ ਹਿਸਾਬ ਨਾਲ ਚਲਾ ਰਹੇ ਨੇ। ਇਹ ਗੱਲਾਂ ਕਿਹਨੇ ਆਖੀਆਂ? ਬੀਜੇਪੀ ਦੇ ਸੀਨੀਅਰ ਆਗੂ ਹਰਜੀਤ ਗਰੇਵਾਲ। ਇਹ ਉਹੀ ਹਰਜੀਤ ਗਰੇਵਾਲ ਹੈ ਜਿਹੜਾ ਜਦੋਂ ਪਿਛਲੀ ਵਾਰ ਕਿਸਾਨ ਅੰਦੋਲਨ ਚੱਲਿਆ ਸੀ ਤਾਂ ਇਹਨੇ ਇਹੋ ਜਿਹੇ ਬਿਆਨ ਦਿੱਤੇ ਸੀ, ਬਹੁਤ ਪ੍ਰਸ਼ਾਦ ਵੀ ਲੋਕਾਂ ਨੇ ਦਿੱਤਾ ਸੀ, ਬਹੁਤ ਭੱਦੇ ਕਮੈਂਟ, ਬਹੁਤ ਗਾਲਾਂ ਤੱਕ ਲੋਕਾਂ ਨੇ ਕੱਢੀਆਂ ਸੀਗੀਆਂ ਹਰਜੀਤ ਗਰੇਵਾਲ ਨੂੰ, ਜਦੋਂ ਹਰਜੀਤ ਗਰੇਵਾਲ ਪਹਿਲਾਂ ਵੀ ਤਿੰਨ ਖੇਤੀ ਕਾਨੂੰਨ ਜਿਹੜੇ ਬਣੇ ਸੀ ਉਹਨਾਂ ਨੂੰ ਠੀਕ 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 ਕਹਿੰਦਾ ਰਿਹਾ ਸੀ ਤੇ ਕਿਸਾਨ ਅੰਦੋਲਨ ਨੂੰ ਗਲਤ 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 ਕਹਿੰਦਾ ਰਿਹਾ ਸੀ। ਉਸ ਤੋਂ ਬਾਅਦ ਜਦੋਂ ਮੋਦੀ ਨੇ ਉਹ ਤਿੰਨੇ ਕਾਨੂੰਨ ਵਾਪਸ ਲੈ ਲਏ, ਮਾਫੀ ਵੀ ਮੰਗ ਲਈ ਸੀ ਕਿਸਾਨਾਂ ਤੋਂ, ਉਸ ਤੋਂ ਬਾਅਦ ਫਿਰ ਹਰਜੀਤ ਗਰੇਵਾਲ ਦੇ ਉੱਪਰ ਹੋਰ ਵੀ ਕਮੈਂਟ ਲੋਕਾਂ ਦੇ ਆਏ ਸੀ ਵੀ ਹੁਣ ਦੱਸ, ਤੂੰ ਕਹਿੰਦਾ ਸੀ ਕਾਨੂੰਨ ਠੀਕ ਨੇ, ਪਰ ਤੁਹਾਡੇ ਮੋਦੀ ਨੇ ਤਾਂ ਮਾਫੀ ਮੰਗ ਕੇ ਵਾਪਸ ਲੈ ਲਏ, ਹੁਣ ਤੁਸੀਂ ਦੱਸੋ ਕੀ ਕਹੋਗੇ? ਤਾਂ ਬੜੀ ਕਸੂਤੀ ਹਾਲਤ ਉਸ ਵਕਤ ਉਹਨਾਂ ਦੀ ਬਣ ਗਈ ਸੀ ਜਿਹੜੇ ਹਰਜੀਤ ਗਰੇਵਾਲ ਵਾਂਗ ਕਾਨੂੰਨਾਂ ਦੇ ਹੱਕ 'ਚ ਬੋਲਦੇ ਰਹੇ। ਇੱਕ ਹੋਰ ਵੱਡਾ ਮਸਲਾ ਅੱਜ ਆ ਗਿਆ। ਬੀਬੀ ਜਗੀਰ ਕੌਰ ਨੇ ਜਿਹੜਾ ਸੁਖਬੀਰ ਬਾਦਲ ਤੇ ਹਮਲਾ ਕਰਨ ਵਾਲਾ ਨਰੈਣ ਸਿੰਘ ਚੌੜਾ, ਉਹਦੇ ਬਾਰੇ ਇੱਕ ਵੱਡਾ ਬਿਆਨ ਦਿੱਤਾ। ਬੀਬੀ ਜਗੀਰ ਕੌਰ ਨੇ ਚੈਨਲਾਂ ਤੇ ਬੋਲਦਿਆਂ ਇਹ ਆਖਿਆ, ਕਹਿੰਦੀ ਜਿਹੜੇ ਲੋਕ ਇਹ ਮੰਗ ਕਰ ਰਹੇ ਨੇ ਕਿ ਸੁਖਬੀਰ ਬਾਦਲ ਤੇ ਹਮਲਾ ਕਰਨ ਵਾਲੇ ਨਰੈਣ ਸਿੰਘ ਚੌੜਾ ਨੂੰ ਸਿੱਖ ਪੰਥ ਚੋਂ ਬਾਹਰ ਕੱਢਿਆ ਜਾਵੇ, ਸਿੱਖ ਪੰਥ ਚੋਂ ਛੇਕਿਆ ਜਾਵੇ, ਇਹ ਗੱਲ ਠੀਕ ਨਹੀਂ। ਉਹ ਕਹਿੰਦੀ ਇਹ ਤਾਂ ਮੁੱਦਾ ਤੇ ਮਤਾ ਹੀ ਗਲਤ ਹੈ ਕਿ ਨਰੈਣ ਸਿੰਘ ਚੌੜਾ ਨੂੰ ਬਾਹਰ ਕੱਢਿਆ ਜਾਵੇ। ਹੁਣ ਤੁਸੀਂ ਦੱਸੋ, ਤੁਸੀਂ ਇਹਦੇ ਬਾਰੇ ਕੀ ਕਹੋਗੇ? ਬੀਬੀ ਜਗੀਰ ਕੌਰ ਦੇ ਉੱਪਰ ਪਿਛਲੇ ਦਿਨੀ ਸ਼੍ਰੋਮਣੀ ਕਮੇਟੀ ਦਾ ਜਿਹੜਾ ਪ੍ਰਧਾਨ ਹੈ ਹਰਜਿੰਦਰ ਸਿੰਘ ਧਾਮੀ, ਉਹਨੇ ਇੱਕ ਬਹੁਤ ਵੱਡੀ ਗੱਲ ਬੋਲੀ ਹੈ, ਗਾਲ ਤੱਕ ਕੱਢ ਦਿੱਤੀ ਬੀਬੀ ਜਗੀਰ ਕੌਰ ਨੂੰ। ਉਹਦੇ ਉੱਪਰ ਵੱਡਾ ਰੌਲਾ ਪਿਆ। ਮਾਮਲਾ ਰਾਜ ਮਹਿਲਾ ਕਮਿਸ਼ਨ ਕੋਲ ਪਹੁੰਚਿਆ ਹੋਇਆ। ਰਾਜ ਮਹਿਲਾ ਕਮਿਸ਼ਨ ਨੇ ਬੀਬੀ ਜਗੀਰ ਕੌਰ ਦੀ ਉਹਦੇ ਤੇ ਸਲਾਹ ਲਈ। ਬੀਬੀ ਜਗੀਰ ਕੌਰ ਕਹਿੰਦੀ ਮੈਂ ਤਾਂ ਨਹੀਂ ਮਾਫ ਕਰਨਾ, ਮੈਂ ਤਾਂ ਨਹੀਂ ਛੱਡਣਾ। ਉਹ ਕਹਿੰਦੀ ਇਹਨੇ ਗੱਲਾਂ ਹੀ ਐਸੀਆਂ ਬੋਲੀਆਂ ਨੇ, ਮੈਂ ਇਹਨੂੰ ਕਦੇ ਮਾਫ ਨਹੀਂ ਕਰ ਸਕਦੀ, ਕਾਰਵਾਈ ਕਰੋ। ਹੁਣ ਮਹਿਲਾ ਕਮਿਸ਼ਨ ਨੇ ਪੈਂਡਿੰਗ ਰੱਖੀ ਹੋਈ ਹੈ ਕਾਰਵਾਈ। ਕੀ ਕਾਰਵਾਈ ਮਹਿਲਾ ਕਮਿਸ਼ਨ ਕਰੇਗਾ ਇਹ ਅਜੇ ਨਿਕਲ ਕੇ ਅੱਜ ਭਲਕ ਸਾਹਮਣੇ ਆ ਜਾਣਾ। ਦੂਜੇ ਪਾਸੇ ਪੰਜਾਬ ਦੇ ਵਿੱਚ N I A, national investigative agency ਨੇ ਰੇਡਾਂ ਮਾਰੀਆਂ ਨੇ। ਇਸ ਵਾਰ ਇਹ ਰੇਡਾਂ ਕਿਸੇ ਹੋਰ ਘਰੇ ਨਹੀਂ, ਜਵਾਕਾਂ ਤੇ ਨਿਆਣਿਆਂ ਦੇ ਘਰਾਂ 'ਚ ਵੱਜੀਆਂ ਨੇ। ਜਿਹੜੇ ਸਟੂਡੈਂਟ ਨੇ, ਜਿਹੜੇ ਪੜ੍ਹਦੇ ਨੇ, ਜਿਹੜੇ ਸਟੂਡੈਂਟ ਯੂਨੀਅਨ 'ਚ ਕੰਮ ਕਰਦੇ ਨੇ, ਉਹਨਾਂ ਦੇ ਘਰਾਂ ਦੇ ਵਿੱਚ ਐਨ ਆਈ ਏ ਨੇ ਮੁਕਤਸਰ ਜ਼ਿਲ੍ਹੇ ਨਾਲ ਸੰਬੰਧਿਤ ਪਿੰਡ ਗੰਧੜ ਦੇ ਵਿੱਚ ਰੇਡ ਮਾਰੀ। ਉਹ ਕਹਿੰਦੇ ਤੜਕੇ ਸਾਢੇ ਚਾਰ ਪੰਜ ਵਜੇ ਇਹ ਐਨ ਆਈ ਏ ਤੇ ਨਾਲ ਪੁਲਿਸ ਇਹ ਸਾਡੇ ਘਰ ਆ ਗਏ ਔਰ ਇਹਨਾਂ ਨੇ ਆ ਕੇ ਸਾਡੇ ਘਰ ਦੀ ਬਿਲਕੁਲ ਉਹ ਕਹਿੰਦੇ ਖੜਦੁੱਲ ਮਚਾ ਦਿੱਤਾ। ਉਹ ਕਹਿੰਦੇ ਸਾਡੇ ਬੱਚੇ, ਸਾਡੀ ਕੁੜੀ ਸਟੂਡੈਂਟ ਯੂਨੀਅਨ ਦੇ ਨਾਲ ਜੁੜੀ ਹੋਈ ਹੈ ਤੇ ਇਸ ਕਰਕੇ ਇਹਨਾਂ ਨੇ ਸਾਡੇ ਦੋ ਦੋ ਤਿੰਨ ਤਿੰਨ ਸਾਲ ਦੇ ਜਿਹੜੇ ਜਵਾਕ ਨੇ, ਉਹਨਾਂ ਦੇ ਬਸਤੇ, ਉਹਨਾਂ ਦੀਆਂ ਕਾਪੀਆਂ, ਸਭ ਕੁਝ ਇਹਨਾਂ ਨੇ ਫਰੋਲਿਆ ਔਰ ਫਿਰ ਕਈ ਸਾਰੀਆਂ ਕਾਪੀਆਂ, ਕਿਤਾਬਾਂ ਔਰ ਕਈ ਸਾਰੀਆਂ ਡਾਇਰੀਆਂ ਉਹਨਾਂ ਦੇ ਘਰੋਂ ਚੱਕ ਕੇ ਲੈ ਗਏ ਨੇ। ਇਹ ਬਹੁਤ ਵੱਡਾ ਮੁੱਦਾ ਹੈ, ਇਹਦੇ ਉੱਪਰ ਰੌਲਾ ਪਿਆ। ਕਾਫੀ ਸਾਰੀਆਂ ਜਥੇਬੰਦੀਆਂ ਨੇ ਮੌਕੇ ਤੇ ਰੌਲਾ ਪਾਇਆ, ਕਿਉਂਕਿ ਜਥੇਬੰਦੀਆਂ ਯੂਨੀਅਨਾਂ ਇਹ ਦੋਸ਼ ਲਾ ਰਹੀਆਂ ਸੀ ਵੀ ਐਨਆਈਏ ਜਿਹੜੀ ਰੇਡ ਮਾਰਨ ਆਈ ਹੈ ਨਾ, ਉਹ ਆਪਣੀਆਂ ਗੱਡੀਆਂ ਦੀਆਂ ਨੰਬਰ ਪਲੇਟਾਂ ਦੇ ਉੱਪਰ ਮਿੱਟੀ ਮਲ ਕੇ, ਗਿੱਲੀ ਮਿੱਟੀ ਗਾਰਾ ਮਲ ਕੇ ਲੈ ਕੇ ਆਈ ਤਾਂ ਕਿ ਕੋਈ ਨੰਬਰ ਪਲੇਟ ਨਾ ਪੜ੍ਹ ਸਕੇ। ਦੂਜਾ, ਜਿਹੜੇ ਅਧਿਕਾਰੀ ਆਏ, ਕੋਈ ਉਹਨਾਂ ਦੇ ਨਾਮ ਦੀ ਪਲੇਟ ਨਹੀਂ ਲੱਗੀ ਸੀ ਔਰ ਕੋਈ ਉਹਨਾਂ ਦੇ ਵਰਦੀਆਂ ਨਹੀਂ ਪਾਈਆਂ ਸੀ, ਔਰ ਉਹਨਾਂ ਨੇ ਆ ਕੇ ਪੂਰਾ, ਉਹ ਕਹਿੰਦੇ ਜੀ, ਖੜਦੁੱਲ ਮਚਾਇਆ। ਔਰ ਉੱਥੇ ਜਥੇਬੰਦੀਆਂ ਨੇ ਫਿਰ ਮੌਕੇ ਤੇ ਇਕੱਠ ਇਕੱਠ ਕਰ ਲਿਆ, ਘੇਰ ਲਏ। ਐਨਆਈਏ ਦਾ ਇੱਕ ਅਧਿਕਾਰੀ ਜਿਹੜਾ, ਉਹਨੂੰ ਲੋਕਾਂ ਨੇ ਭੱਜਦੇ ਹੋਏ ਨੂੰ ਫੜ ਲਿਆ ਤੇ ਫਿਰ ਉਹਨੂੰ ਉਹਨੇ ਆਪਣਾ ਮੂੰਹ ਲੁਕੋ ਲਿਆ। ਯੂਨੀਅਨਾਂ ਦੇ ਆਗੂ ਉਹਨੂੰ ਕਹਿੰਦੇ ਰਹੇ, ਉਹ ਵੀਡੀਓ ਸੋਸ਼ਲ ਮੀਡੀਆ ਤੇ ਨਸ਼ਰ ਹੋ ਚੁੱਕੀਆਂ ਨੇ, ਉਹ ਕਹਿੰਦੇ ਰਹੇ ਵੀ ਤੂੰ ਆਪਣਾ ਮੂੰਹ ਕਿਉਂ ਲੁਕਾਉਣਾ ਹੈ? ਜੇ ਤੂੰ ਸਰਕਾਰ ਦਾ ਅਧਿਕਾਰੀ ਹੈ ਤਾਂ ਤੈਨੂੰ ਮੂੰਹ ਲੁਕਾਉਣ ਲੁਕਾਉਣ ਦੀ ਕੀ ਲੋੜ ਹੈ? ਮੂੰਹ ਤਾਂ ਚੋਰ ਲੁਕਾਉਂਦੇ ਨੇ। ਪਰ ਉਹ ਲਗਾਤਾਰ ਵੀਡੀਓ ਦੇ ਵਿੱਚ ਸੋਸ਼ਲ ਮੀਡੀਆ ਤੇ ਦੇਖ ਸਕਦੇ ਹੋ, ਲਗਾਤਾਰ ਉਹ ਅਧਿਕਾਰੀ ਜਿਹੜਾ ਉਹ ਆਪਣੇ ਮੂਹਰੇ ਡਾਇਰੀਆਂ ਕਰਕੇ, ਕਾਗਜ਼ ਕਰਕੇ ਉਹਨੇ ਆਪਣਾ ਮੂੰਹ ਦਿਖਣ ਹੀ ਨਹੀਂ ਦਿੱਤਾ ਕਿਸੇ ਨੂੰ। ਓਨੇ ਟਾਈਮ ਨੂੰ ਉੱਥੇ ਐਸਐਚਓ ਆ ਗਿਆ ਪੁਲਿਸ ਦਾ। ਐਸਐਚਓ ਦੇ ਨਾਲ ਬਹੁਤ ਬਹਿਸ ਹੋਈ ਜਥੇਬੰਦੀਆਂ ਦੇ ਆਗੂਆਂ ਦੀ। ਐਸਐਚਓ ਐਨਆਈਏ ਦੇ ਅਧਿਕਾਰੀਆਂ ਦੀ ਪੱਖ ਪੂਰ ਰਿਹਾ ਸੀ, ਉਹ ਕਹਿ ਰਿਹਾ ਸੀ ਕਿ ਇਹਨਾਂ ਦਾ ਕੰਮ ਹੈ, ਇਹਨਾਂ ਨੇ ਕਰਨਾ ਹੈ। ਔਰ ਲੋਕ ਕਹਿ ਰਹੇ ਸੀ ਕਿ ਇਹ ਮੂੰਹ ਕਿਉਂ ਲੁਕਾਉਂਦੇ ਨੇ, ਇਹ ਨੰਬਰ ਪਲੇਟਾਂ ਤੇ ਗਾਰਾ ਮਲ ਕੇ ਕਿਉਂ ਆਉਂਦੇ ਨੇ? ਜੇ ਇਹ ਸਰਕਾਰ ਦੇ ਅਧਿਕਾਰੀ ਨੇ ਤਾਂ ਜੇ ਕੋਈ ਆਮ ਬੰਦਾ ਆਪਦੇ ਵਹੀਕਲ ਦੀ ਨੰਬਰ ਪਲੇਟ ਤੇ ਗਾਰਾ ਮਲ ਕੇ ਜਾਂ ਉਹਨੂੰ ਮਿਟਾ ਕੇ ਚਲਾਵੇ ਤਾਂ ਤੁਸੀਂ ਪਰਚਾ ਕੱਟਦੇ ਹੋ, ਤੁਸੀਂ ਚਲਾਨ ਕੱਟਦੇ ਹੋ, ਪਰ ਜੇ ਇਹ ਕਰ ਰਹੇ ਨੇ ਤਾਂ ਇਹਨਾਂ ਵਾਸਤੇ ਇਹ ਕਾਨੂੰਨੀ ਕੰਮ ਕਿਵੇਂ ਹੋ ਸਕਦਾ ਹੈ? ਤਾਂ ਐਸਐਚਓ ਨੇ ਉਹਨਾਂ ਨੂੰ ਸ਼ਾਂਤ ਕਰਨ ਦੇ ਲਈ ਕੋਸ਼ਿਸ਼ਾਂ ਕੀਤੀਆਂ, ਪਰ ਉਹ ਸ਼ਾਂਤ ਨਹੀਂ ਹੋਏ। ਮਾਮਲਾ ਕੀ ਸੀ? ਦੱਸਿਆ ਜਾ ਰਿਹਾ ਹੈ ਕਿ ਯੂਪੀ ਦੇ ਲਖਨਊ ਨਾਲ ਸੰਬੰਧਿਤ ਕੋਈ ਮਾਮਲਾ ਹੈ, ਉੱਥੇ ਕੁਝ ਹੋਇਆ ਤੇ ਜਿਹੜੀ ਕੇਂਦਰੀ ਏਜੰਸੀ ਹੈ ਐਨਆਈਏ, ਉਹ ਪੰਜਾਬ 'ਚ ਆ ਧਮਕੀ। ਤੇ ਪੰਜਾਬ 'ਚ ਕਿੱਥੇ ਆ ਧਮਕੀ? ਮੁਕਤਸਰ, ਮੁਕਤਸਰ ਦੇ ਪਿੰਡ ਗੰਧੜ। ਕਿੰਨਾਂ ਦੇ ਘਰੇ? ਮਜ਼ਦੂਰ ਪਰਿਵਾਰ ਆ, ਉਹ ਗਰੀਬ ਪਰਿਵਾਰ ਆ, ਔਰ ਉਹ ਕੁੜੀਆਂ ਪੜ੍ਹਦੀਆਂ ਨੇ। ਔਰ ਉਹਨੇ ਕੁੜੀ ਜਿਹੜੀ ਜੁੜੀ ਆ ਪੰਜਾਬ ਸਟੂਡੈਂਟ ਯੂਨੀਅਨ ਦੇ ਨਾਲ, ਪੀਐਸਯੂ ਦੇ ਨਾਲ, ਹਰਵੀਰ ਕੌਰ ਉਹਦਾ ਨਾਮ ਹੈ। ਔਰ ਉਹਦੇ ਘਰ ਰੇਡ ਮਾਰੀ ਗਈ ਹੈ। ਇਹ ਕਿਹਾ ਜਾ ਰਿਹਾ ਹੈ ਯੂਨੀਅਨਾਂ ਵੱਲੋਂ ਬਈ ਜ਼ਬਾਨਾਂ ਬੰਦ ਕਰਾਉਣ ਲਈ, ਚੁੱਪ ਕਰਾਉਣ ਦੇ ਲਈ ਇਹ ਸਭ ਕੁਝ ਕੀਤਾ ਜਾ ਰਿਹਾ, ਡਰਾਉਣ ਦੇ ਲਈ ਕੀਤਾ ਜਾ ਰਿਹਾ, ਕਿਉਂਕਿ ਹਰਵੀਰ ਕੌਰ ਪਿਛਲੇ ਟਾਈਮ ਤੋਂ ਸਰਕਾਰ ਦੇ ਉੱਪਰ ਵੱਡੇ ਸਵਾਲ ਚੁੱਕ ਰਹੀ ਸੀਗੀ ਔਰ ਸਟੂਡੈਂਟ ਜਥੇਬੰਦੀ ਚੋਂ ਕੰਮ ਕਰਦੀ ਹੈ, ਇਸ ਕਰਕੇ ਕਹਿੰਦੇ ਉਹਦੇ ਘਰ ਦੇ ਉੱਪਰ ਰੇਡ ਵੱਜੀ ਹੈ। ਹੁਣ ਤੁਸੀਂ ਇਹ ਸਾਰੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ? ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ।